ਉਹਨਾਂ ਦੀ ਲਿਖਤ ਹੈ ਤੇ ਨਾਲ ਨਾਲ ਲਿਖਿਆ ਵੀ ਹੈ, ਇਹਦੇ ਵਿੱਚ ਸੰਪਾਦਿਤ ਵੀ ਕੀਤੀ ਵੀ ਹੈ ਕਿਤਾਬ ਡਾਕਟਰ ਸੰਧੇ ਸਾਹਿਬ ਨੇ, ਸ਼੍ਰੀ ਜਗਨਨਾਥ ਜੀ ਨੇ। ਤੇ ਜਿਸ ਵੇਲੇ ਗੱਲ ਕਰਾਂ ਇਸ ਕਿਤਾਬ ਦੇ ਹੋਂਦ ਵਿੱਚ ਆਉਣ ਦੀ, ਤੋ ਇਹਦੀ ਸ਼ੁਰੂਆਤ ਜਿਹੜੀ ਕੀਤੀ ਹੈ ਸਾਡੇ ਕੈਨੇਡਾ ਨਿਵਾਸੀ ਬਹੁਤ ਹੀ ਸਤਿਕਾਰਯੋਗ ਸਰਦਾਰ ਲਖਵੀਰ ਸਿੰਘ ਜੀ ਰਤਨਪਾਲ, ਜੋ ਸ਼ਹੀਦ ਊਧਮ ਸਿੰਘ ਹੈਲਪਿੰਗ ਹੈਂਡ ਫਾਊਂਡੇਸ਼ਨ ਦੇ ਡਾਇਰੈਕਟਰ ਨੇ। ਉਹ ਇੱਕ ਜਿੱਥੇ ਬਹੁਤ ਵੱਡੀ ਸਮਾਜ ਸੇਵੀ ਸ਼ਖਸੀਅਤ ਨੇ ਨਾ, ਉੱਥੇ ਨਾਲੋਂ ਨਾਲ ਇੱਕ ਕਿਤਾਬਾਂ ਦੇ ਪਾਠਕ ਨੇ, ਕਿਤਾਬਾਂ ਬਹੁਤ ਪੜ੍ਹਦੇ ਨੇ ਤੇ ਉਹਨਾਂ ਦਾ ਮੰਨਣਾ ਵੀ ਕਿਤਾਬਾਂ ਪੜ੍ਹ ਪੜ੍ਹ ਕੇ ਹੀ ਗਿਆਨ ਦੀ ਪ੍ਰਾਪਤੀ ਸਾਨੂੰ ਜਿਹੜੀ ਅੰਦਰ ਹੁੰਦੀ ਹੈ, ਉਹ ਕਿਤਾਬਾਂ ਪੜ੍ਹ ਕੇ। ਤੇ ਕਿਤਾਬਾਂ ਪੜ੍ਹਦਿਆਂ ਪੜ੍ਹਦਿਆਂ ਉਹਨਾਂ ਦੀ ਨਿਗਾਹ ਵਿੱਚ ਮਾਸਟਰ ਜੀ ਵੱਲੋਂ ਲਿਖੀ ਇਹ ਕਿਤਾਬ ਆਈ, ਜਿਹੜੀ ਕਿ ਉਸ ਵੇਲੇ ਤਕਰੀਬਨ ਖਤਮ ਹੋ ਚੁੱਕੀ ਸੀ। ਪਰ ਜਿਸ ਵੇਲੇ ਉਹਨਾਂ ਨੇ ਕਿਤਾਬ ਪੜ੍ਹੀ ਸੰਧੇ ਸਾਹਿਬ ਦੀ, ਤਾਂ ਇਸ ਵਿੱਚ ਦੇਖਿਆ ਕਿ ਜਿਹੜਾ ਇਹਦੇ ਵਿੱਚ ਮੈਟਰ ਦਿੱਤਾ ਹੋਇਆ, ਉਹ ਇਤਨਾ ਇਤਿਹਾਸਕ ਹੈ, ਇਤਨਾ ਦਸਤਾਵੇਜ਼ੀ ਹੈ ਕਿ ਇਸ ਨੂੰ ਸੰਭਾਲਣਾ ਜ਼ਰੂਰੀ ਹੈ, ਕਿਉਂਕਿ ਇਤਿਹਾਸ ਜਿਹੜਾ ਹੁੰਦਾ ਹੈ, ਉਸ ਇਤਿਹਾਸ ਸਾਡੇ ਅਤੀਤ ਦੀਆਂ ਗੱਲਾਂ ਦਾ ਹੁੰਦਾ ਹੈ, ਸਾਡੇ ਅਤੀਤ ਦੀਆਂ ਪ੍ਰਾਪਤੀਆਂ ਦਾ, ਸਾਡੀਆਂ ਸਫਲਤਾਵਾਂ ਦਾ, ਸਾਡੀਆਂ ਅਸਫਲਤਾਵਾਂ ਦਾ, ਸਾਡੀਆਂ ਜਿੱਤਾਂ ਦਾ, ਸਾਡੀਆਂ ਹਾਰਾਂ ਦਾ, ਅਤੀਤ ਦਾ ਇਤਿਹਾਸ ਹੁੰਦਾ ਹੈ। ਤੇ ਉਹ ਅਤੀਤ ਦੇ ਇਤਿਹਾਸ ਨੂੰ, ਚੰਗੇ ਇਤਿਹਾਸ ਨੂੰ ਜਦ ਅਸੀਂ ਪੜ੍ਹਦੇ ਹਾਂ, ਤਾਂ ਉਸ ਤੋਂ ਲਾਹਾ ਲੈ ਕੇ ਜਿਹੜੇ ਕਮਜ਼ੋਰ ਕੌਮਾਂ ਹੋ ਜਾਂਦੀਆਂ ਨੇ, ਕਮਜ਼ੋਰ ਕਬੀਲੇ ਹੋ ਜਾਂਦੇ ਨੇ, ਉਹ ਵੀ ਆਪਣੇ ਪੁਰਖਿਆਂ ਦੀਆਂ ਇਹਨਾਂ ਚੀਜ਼ਾਂ ਨੂੰ ਪੜ੍ਹ ਕੇ ਦਲੇਰ ਹੋ ਕੇ ਮੁੜ ਕੇ ਸਫਲਤਾ ਪ੍ਰਾਪਤ ਕਰ ਲੈਂਦੇ ਨੇ। ਪਰ ਦੂਜੇ ਬੰਨੇ ਜਿਹੜੇ ਆਪਣੇ ਵਿਰਸਾ ਵਿਰਾਸਤ ਨੂੰ ਭੁੱਲ ਜਾਣ, ਆਪਣੇ ਇਤਿਹਾਸਕ ਵਿਰਸੇ ਨੂੰ ਭੁੱਲ ਜਾਣ, ਉਹ ਭਾਵੇਂ ਅੱਜ ਕਿਤਨੇ ਵੀ ਬੁਲੰਦ ਰੁਤਬੇ ਦੇ ਨੇ ਤੇ ਕੱਲ੍ਹ ਨੂੰ ਉਸ ਰੁਤਬੇ ਤੇ ਨਹੀਂ ਰਹਿਣਗੇ, ਉਹ ਖਤਮ ਹੋ ਜਾਣਗੇ, ਬਰਬਾਦ ਹੋ ਜਾਣਗੇ। ਇਤਿਹਾਸ ਦੀ ਬਹੁਤ ਵੱਡੀ ਮਹੱਤਤਾ ਹੈ। ਸੋ ਇਸੇ ਮਹੱਤਵ ਨੂੰ ਦੇਖਦੇ ਹੋਏ ਹੀ ਸਰਦਾਰ ਲਖਵੀਰ ਸਿੰਘ ਜੀ ਰਤਨਪਾਲ ਹੋਰਾਂ ਨੇ ਆਪਣੀ ਹੈਲਪਿੰਗ ਹੈਂਡ ਫਾਊਂਡੇਸ਼ਨ ਦੇ ਸਾਰੇ ਮੈਂਬਰਾਂ ਨਾਲ ਸਲਾਹ ਕਰਕੇ ਸਾਡੇ ਸਤਿਕਾਰਯੋਗ ਜਗਨਨਾਥ ਸੰਧੇ ਜੀ ਦੇ ਦੋ ਕਿਤਾਬਾਂ, ਕਿਤਾਬਾਂ ਉਹਨਾਂ ਨੇ ਬਹੁਤ ਲਿਖੀਆਂ, ਦੋ ਕਿਤਾਬਾਂ ਬਾਰੇ ਉਹਨਾਂ ਨੇ ਫੈਸਲਾ ਕੀਤਾ ਵੀ ਇੱਕ ਤਾਂ ਕੰਬੋਜ ਇਤਿਹਾਸ ਤੇ ਇੱਕ ਸੰਧੇ ਸਾਹਿਬ ਦੀ ਲਿਖੀ ਹੈ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੀ ਜੋ ਜੀਵਨੀ ਹੈ, ਸ਼ਹੀਦ ਸਰਦਾਰ ਊਧਮ ਸਿੰਘ, ਜਿਹੜੀ ਉਹਨਾਂ ਨੇ 100 ਸਾਲਾ ਉਹਨਾਂ ਦੀ ਜਨਮ ਸ਼ਤਾਬਦੀ ਤੇ 1999 ਦੇ ਅੰਦਰ ਲੋਕ ਅਰਪਣ ਕੀਤੀ ਸੀ, ਇੱਕ ਉਹ ਕਿਤਾਬ। ਇਹ ਦੋ ਕਿਤਾਬਾਂ ਦੇ ਮਹੱਤਵਪੂਰਨ ਨੂੰ ਸਮਝਦਿਆਂ ਰਤਨਪਾਲ ਜੀ ਨੇ ਦੋਵਾਂ ਕਿਤਾਬਾਂ ਨੂੰ ਦੁਬਾਰਾ ਛਾਪਣ ਦਾ ਆਪਣੀ ਸੰਸਥਾ ਦੇ ਅੰਦਰ ਪਹਿਲਾਂ ਫੈਸਲਾ ਕੀਤਾ। ਉਸ ਤੋਂ ਬਾਅਦ ਮੇਰੇ ਨਾਲ ਸੰਪਰਕ ਕੀਤਾ ਕਿ ਆਪਾਂ ਇਹਨਾਂ ਦੋਵਾਂ ਕਿਤਾਬਾਂ ਨੂੰ ਦੁਬਾਰਾ ਸੰਪਾਦਿਤ ਕਰਕੇ ਦੁਬਾਰਾ ਛਾਪਣਾ। ਜ਼ਿੰਮੇਵਾਰੀ ਮੇਰੇ ਸਿਰ ਲਾਈ। ਮੈਂ ਆਪਣਾ ਸੁਭਾਗ ਸਮਝ ਕੇ, ਸੇਵਾ ਸਮਝ ਕੇ ਇਹਨਾਂ ਦੋਵਾਂ ਕਿਤਾਬਾਂ ਨੂੰ ਮੁੜ ਕੇ ਟਾਈਪ ਕਰਕੇ ਪ੍ਰੈਸ 'ਚ ਭੇਜ ਕੇ, ਛਪਾ ਕੇ, ਜਿਤਨੇ ਵੀ ਸਾਰਾ ਕਾਰਜ ਸੀਗਾ, ਉਹ ਮੈਂ ਜਿਤਨਾ ਵੀ ਬਣ ਸਕਿਆ ਕੀਤਾ। ਤੇ ਇਹ ਦੋਵੇਂ ਕਿਤਾਬਾਂ ਛਪ ਕੇ ਤਿਆਰ ਹੋਈਆਂ ਤੇ ਇਹਦੇ ਅੰਦਰ ਪੂਰੀ ਗਾਈਡੈਂਸ, ਪੂਰਾ ਹੌਸਲਾ ਸਰਦਾਰ ਰਤਨਪਾਲ ਸਿੰਘ ਜੀ ਦਾ ਰਿਹਾ। ਤੇ ਉਹ ਉੱਥੇ ਬੈਠੇ ਹੀ ਸਾਨੂੰ ਅਗਵਾਈ ਕਰਦੇ ਰਹਿੰਦੇ ਨੇ, ਸਾਡੀ ਰਹਿਨੁਮਾਈ ਕਰਦੇ ਰਹਿੰਦੇ ਨੇ ਕਿ ਕਿਸ ਤਰ੍ਹਾਂ ਕਰਨਾ ਹੈ, ਅੱਗੋਂ ਕੀ ਕਰਨਾ ਹੈ। ਤੇ ਉਹਨਾਂ ਦੀ ਰਹਿਨੁਮਾਈ ਦੇ, ਉਹਨਾਂ ਦੀ ਅਗਵਾਈ ਦੇ ਉੱਤੇ ਅਸੀਂ ਫੁੱਲ ਚੜ੍ਹਾਉਂਦੇ ਰਹਿੰਦੇ ਹਾਂ। ਉਹ ਕਈ ਵਾਰੀ ਅਗਵਾਈ ਰਹਿਨੁਮਾਈ ਕਰਦੇ ਨੇ ਕਿ ਬਾਬਾ ਫਰੀਦ ਐਜੂਕੇਸ਼ਨ ਮੈਮੋਰੀਅਲ ਸੁਸਾਇਟੀ ਵਿਖੇ ਪਹੁੰਚ ਕੇ ਇਹ ਕਾਰਜ ਕਰਨਾ ਹੈ, ਲੜਕੀਆਂ ਨੂੰ ਇਸ ਟੌਪਿਕ ਦੇ ਉੱਤੇ ਲੈਕਚਰ ਕਰੋ, ਇਸ ਟੌਪਿਕ ਦੇ ਉੱਤੇ। ਬੀਬੀ ਗਦਰੀ ਗੁਲਾਬ ਕੌਰ ਦੀਆਂ ਕਿਤਾਬਾਂ ਉੱਥੇ ਵੰਡੀਆਂ, ਮੁੜ ਕੇ ਉਹਨਾਂ ਦਾ ਗਿਆਨ ਪ੍ਰਤੀਯੋਗਿਤਾ ਦੀ ਪ੍ਰੀਖਿਆ ਵੀ ਲਈ, ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਇਹ ਸਾਰੀ ਰਹਿਨੁਮਾਈ ਸਰਦਾਰ ਰਤਨਪਾਲ ਸਿੰਘ ਹੋਰਾਂ ਦੀ ਚੱਲ ਰਹੀ ਹੈ। ਅਸੀਂ ਉਸ ਰਹਿਨੁਮਾਈ ਤੋਂ ਇਹ ਲਾਹਾ ਪ੍ਰਾਪਤ ਕਰ ਰਹੇ ਹਾਂ। ਤੇ ਕਿਤਾਬ ਛਪੀ ਨੂੰ ਤਾਂ ਤਕਰੀਬਨ 6 ਮਹੀਨੇ ਹੋ ਗਏ ਨੇ, ਦੋਵੇਂ ਕਿਤਾਬਾਂ ਛਪ ਕੇ ਤਿਆਰ ਹੋ ਚੁੱਕੀਆਂ ਨੇ। ਪਰ ਸਾਨੂੰ ਇਹ ਸੀ ਜਦੋਂ ਰਤਨਪਾਲ ਜੀ ਇੱਥੇ ਆਉਣ, ਅਸੀਂ ਉਹਨਾਂ ਦੀ ਹਾਜ਼ਰੀ ਵਿੱਚ ਇਹਨਾਂ ਕਿਤਾਬਾਂ ਨੂੰ ਲੋਕ ਅਰਪਣ ਕਰੀਏ। ਇਸ ਕਿਤਾਬ ਦੀ ਜਿਹੜੀ ਸ਼ੁਰੂਆਤ ਹੈ, ਉਹ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਰਾਹੀਂ ਸ਼ੁਰੂ ਹੋਈ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਇਸ ਕੰਮ ਦੇ ਅੰਦਰ ਸਹਿਯੋਗ ਦੇਵੇ, ਆਪਾਂ ਇਹ ਕਿਤਾਬ ਛਾਪਣੀ ਹੈ। ਤੇ ਮੈਨੂੰ ਖੁਸ਼ੀ ਹੈ ਕਿ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਨੇ ਆਪਣੇ ਜ਼ਿੰਮੇ ਲੱਗੀ ਜ਼ਿੰਮੇਵਾਰੀ ਨੂੰ ਪੂਰੀ ਸਜਗਤਾ ਦੇ ਨਾਲ ਨਿਭਾਇਆ। ਮੈਂ, ਸਰਦਾਰ ਕੇਸਰ ਸਿੰਘ ਜੀ ਤੇ ਸਾਡੇ ਸਾਬਕਾ ਪ੍ਰਧਾਨ ਕੇਹਰ ਸਿੰਘ ਜੀ ਜੋਸ਼ਨ ਡਾਕਟਰ ਰਤਨ ਸਿੰਘ ਜੀ ਸੰਧੇ ਕੋਲੇ ਗਏ, ਕਿਉਂਕਿ ਉਹਨਾਂ ਦੀ ਵਿਰਾਸਤ ਹੈ ਤੇ ਇਹਨਾਂ ਦੀ ਕਾਨੂੰਨੀ ਤੌਰ ਤੇ ਪ੍ਰਵਾਨਗੀ ਲੈਣੀ ਜ਼ਰੂਰੀ ਹੈ। ਜਦੋਂ ਆਪਾਂ ਕਿਤਾਬ ਕਿਸੇ ਰਾਈਟਰ ਦੀ ਛਾਪਣੀ ਹੈ ਨਾ, ਤਾਂ ਉਹਦੀ ਪ੍ਰਵਾਨਗੀ ਲੈਣੀ ਜ਼ਰੂਰੀ ਹੁੰਦੀ ਹੈ। ਤੋ ਸਰਪੰਚ ਸਾਹਿਬ, ਮੈਂ, ਕੇਹਰ ਸਿੰਘ ਤਿੰਨੇ ਗਏ, ਇਹਨਾਂ ਨੂੰ ਦੱਸੀ ਸਾਰੀ ਗੱਲ ਕਿ ਸਰਦਾਰ ਲਖਵੀਰ ਸਿੰਘ ਜੀ ਰਤਨਪਾਲ ਇਸ ਤਰ੍ਹਾਂ ਸੰਧੇ ਸਾਹਿਬ ਦੀ ਦੋ ਕਿਤਾਬਾਂ ਨੂੰ ਦੁਬਾਰਾ ਛਪਵਾਉਣਾ ਚਾਹੁੰਦੇ ਨੇ, ਕਿਉਂਕਿ ਇਹ ਕਿਤਾਬਾਂ ਬਹੁਤ ਵਧੀਆ ਨੇ, ਬਹੁਤ ਵਧੀਆ ਉਹਦੇ ਠੋਸ ਜਿਹੜੀ ਸਟੀਕ ਜਾਣਕਾਰੀ ਉਹਦੇ ਅੰਦਰ ਅੰਕਿਤ ਕੀਤੀ ਹੋਈ ਹੈ। ਤਾਂ ਇਹਨਾਂ ਨੇ ਸੁਣ ਕੇ ਬੜੀ ਖੁਸ਼ੀ ਦੇ ਨਾਲ ਸਾਨੂੰ ਦੋਵੇਂ ਕਿਤਾਬਾਂ ਛਪਾਉਣ ਦੀ ਮੁੜ ਕੇ ਇਹਨਾਂ ਨੇ ਸਾਨੂੰ ਆਗਿਆ ਦਿੱਤੀ, ਪ੍ਰਵਾਨਗੀ ਦਿੱਤੀ। ਅਸੀਂ ਡਾਕਟਰ ਸਾਹਿਬ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦੀ ਪ੍ਰਵਾਨਗੀ ਦੇ ਨਾਲ ਇਹ ਦੋਹੇ ਕਿਤਾਬਾਂ ਅੱਜ ਅਸੀਂ ਰੂਬਰੂ ਕਰ ਸਕਾਂਗੇ, ਲੋਕ ਅਰਪਣ ਕਰ ਸਕਾਂਗੇ। ਸੋ ਇੱਕ ਵਾਰ ਫੇਰ ਮੈਂ ਸਰਦਾਰ ਰਤਨਪਾਲ, ਲਖਵੀਰ ਸਿੰਘ ਜੀ ਰਤਨਪਾਲ ਹੋਰਾਂ ਵੱਲੋਂ, ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਵੱਲੋਂ, ਜਿਨ੍ਹਾਂ ਨੂੰ ਇਸ ਕਿਤਾਬ ਦਾ ਰਤਨਪਾਲ ਜੀ ਨੇ ਪ੍ਰਕਾਸ਼ਕ ਬਣਾਇਆ ਤੇ ਜਿਹੜਾ ਆਰਥਿਕ ਸਹਿਯੋਗ ਹੈ, ਇਸ ਕਿਤਾਬ ਦੇ ਉੱਤੇ ਜਿਤਨੇ ਵੀ ਪੈਸੇ ਲੱਗੇ ਨੇ, ਉਹ ਸੰਗਰਾਮੀ ਕਲਾ ਕੇਂਦਰ ਨੇ ਲਾਏ ਨੇ। ਇਸ ਤਰ੍ਹਾਂ ਸਾਰਿਆਂ ਦੇ ਸਾਂਝੇ ਸਹਿਯੋਗ ਦੇ ਨਾਲ ਇਹ ਕਿਤਾਬ ਬਣ ਕੇ, ਛਪ ਕੇ ਤਿਆਰ ਹੋਈ ਹੈ ਤੇ ਵੱਡਾ ਸੁਭਾਗ ਹੈ ਅੱਜ ਸਾਰੇ ਸ਼ਹਿਰ ਨਿਵਾਸੀਆਂ ਦੀ, ਸਾਰੀਆਂ ਮੁਅੱਜ਼ਜ਼ ਸ਼ਖਸੀਅਤਾਂ ਦੀ ਹਾਜ਼ਰੀ ਦੇ ਅੰਦਰ ਆਪਾਂ ਸਾਡੇ ਬਹੁਤ ਹੀ ਸਤਿਕਾਰਯੋਗ ਰਾਈਟਰ ਸ਼੍ਰੀ ਜਗਨਨਾਥ ਸੰਧੇ ਜੀ, ਉਹਨਾਂ ਨੇ ਹੋਰ ਬੜੀਆਂ ਕਿਤਾਬਾਂ ਲਿਖੀਆਂ ਨੇ। ਇਸ ਕਿਤਾਬ ਦੇ ਅੰਦਰ ਮੈਂ ਉਹਨਾਂ ਦਾ ਆਰਟੀਕਲ ਵੀ ਲਿਖਿਆ ਉਹਨਾਂ ਦੀ ਜੀਵਨੀ ਦੇ ਉੱਤੇ, ਉਹਦੇ ਵਿੱਚ ਅੰਕਿਤ ਨੇ ਕਿ ਉਹਨਾਂ ਨੇ ਕਿਹੜੀਆਂ-ਕਿਹੜੀਆਂ ਕਿਤਾਬਾਂ ਹੋਰ ਲਿਖੀਆਂ ਨੇ। ਸੋ ਅਸੀਂ ਉਹਨਾਂ ਨੂੰ ਵੀ ਇੱਕ ਤਰ੍ਹਾਂ ਦੀ, ਸੰਧੇ ਸਾਹਿਬ ਨੂੰ ਇੱਕ ਤਰ੍ਹਾਂ ਦੀ ਸ਼ਰਧਾਂਜਲੀ ਹੈ, ਜੋ ਆਪਣੇ ਜੀਵਨ ਕਾਲ ਦੇ ਅੰਦਰ ਇਤਨਾ ਵੱਡਾ ਸਾਹਿਤਕ ਸਰਮਾਇਆ ਸਾਨੂੰ ਦੇ ਕੇ ਗਏ। ਸੋ ਇੱਕ ਵਾਰ ਫੇਰ ਸਭ ਤੋਂ ਪਹਿਲਾਂ ਧੰਨਵਾਦ ਹੈ ਸਰਦਾਰ ਲਖਵੀਰ ਸਿੰਘ ਜੀ ਰਤਨਪਾਲ, ਸਮੁੱਚੀ ਸ਼ਹੀਦ ਊਧਮ ਸਿੰਘ Helping Hand Foundation of Canada ਦਾ। ਉਸ ਤੋਂ ਬਾਅਦ ਸਾਡੀ ਜੋ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਹੈ, ਇਹਦਾ ਉਪਰਾਲਾ ਜਿਹੜਾ ਕਰਦੇ ਰਹੇ ਨੇ ਸਮੇਂ-ਸਮੇਂ, ਸੰਗਰਾਮੀ ਕਲਾ ਕੇਂਦਰ ਜਿਤਨਾ ਵੀ ਉਪਰਾਲਾ ਬਣ ਸਕਦਾ ਹੈ, ਉਹ ਅਸੀਂ ਕਰਦੇ ਆ ਰਹੇ ਹਾਂ ਤੇ ਤੁਹਾਡੇ ਹੌਸਲੇ ਦੇ ਨਾਲ ਅੱਗੋਂ ਵੀ ਕਰਦੇ ਰਵਾਂਗੇ। ਤੇ ਇਸ ਨੂੰ ਲੋਕ ਅਰਪਣ ਕਰਨ ਦੇ ਵਾਸਤੇ ਜੇ ਮੇਰੀ ਨਿਗਾਹ ਗਈ ਤਾਂ ਡਾਕਟਰ ਹਰਨੇਕ ਸਿੰਘ ਜੀ ਢੋਟ, ਇਹਨਾਂ ਦੇ ਉੱਤੇ ਗਈ ਪਿਆ ਵੀ ਆਪਾਂ ਇਹਨਾਂ ਦੇ ਹੱਥੋਂ, ਇਹਨਾਂ ਦੀ ਹਾਜ਼ਰੀ ਦੇ ਅੰਦਰ ਇਹਨਾਂ ਕਿਤਾਬਾਂ ਨੂੰ ਲੋਕ ਅਰਪਣ ਕਰਾਂਗੇ। ਇਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੇ ਉਸ ਬੇਨਤੀ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਤੇ ਅੱਜ ਸਾਡੇ ਵਿੱਚ ਸੁਸ਼ੋਭਿਤ ਨੇ। ਤੇ ਹੁਣ ਆਪਾਂ ਇਸ ਕਿਤਾਬ ਨੂੰ ਡਾਕਟਰ ਸਾਹਿਬ ਲੋਕ ਅਰਪਣ ਕਰਾਂਗੇ ਜੀ।